ਜਿਹੜੀ ਭਾਈ ਸਾਹਿਬ ਦੀ ਜਿੱਤ ਹੋਈ ਹੈ, ਸਰਕਾਰਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਆ। ਜਿਹੜੇ ਕਹਿੰਦੇ ਸੀ ਕਿ ਕਿ ਭਾਈ ਸਾਹਿਬ ਨੂੰ ਪੰਜਾਹ ਹਜ਼ਾਰ ਵੋਟ ਨਹੀਂ ਪੈਣੀ, ਉਹ ਅੱਜ ਆਪਣਾ ਵੋਟ ਬੈਂਕ ਵੇਖਣ ਵੀ ਉਹ ਕਿੱਥੇ ਖੜੇ ਆ। ਸ਼ਾਇਦ ਉਹ ਤੀਜੇ ਨੰਬਰ ਤੇ ਰਹਿ ਰਹਿ ਗਏ ਆ। ਜਿਹੜੇ ਕਹਿਣ ਡਏ ਸੀਗੇ ਭਾਈ ਸਾਹਿਬ ਨੂੰ ਪੰਜਾਹ ਹਜ਼ਾਰ ਵੋਟ ਨਹੀਂ ਪੈਣੀ, ਤੇ ਭਾਈ ਸਾਹਿਬ ਕੋਈ ਦੋ ਲੱਖ ਦੇ ਲਾਗੇ ਛਾਗੇ ਵੋਟ ਦੇ ਨਾਲ ਇੱਥੋਂ ਜਿੱਤਣਗੇ। ਤੁਸੀਂ ਇੱਧਰ ਘੇਰੇ ਘੇਰੇ ਜੇ ਕੈਮਰਾ ਘੁਮਾ ਕੇ ਵੇਖੋ ਵੀ ਇਹ ਦੇਖੋ ਵੀ ਇਹ ਖਾਲਿਸਤਾਨੀ ਲੋਕ ਆ। ਜੇ ਖਾਲਿਸਤਾਨ ਦੀ ਵੀ ਗੱਲ ਕਰੀਏ ਤੇ ਖਾਲਿਸਤਾਨ ਕੋਈ ਮਾੜਾ ਵਰਡ ਨਹੀਂ ਹੈਗਾ। ਖਾਲਸਾ ਰਾਜ, ਖਾਲਸਾ ਰਾਜ ਦੀ ਆਪਾਂ ਗੱਲ ਕਰ ਗੱਲ ਕਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਇਹਨਾਂ ਨੇ ਇਸ ਵਰਡ ਨੂੰ ਇੰਨਾ ਕੁ ਗਲਤ ਪ੍ਰਚਾਰਿਆ ਵਾ ਕਿ ਖਾਲਿਸਤਾਨ ਲੋਕਾਂ ਲਈ, ਜਦੋਂ ਲੋਕੀ ਖਾਲਿਸਤਾਨ ਦਾ ਨਾਂ ਸੁਣਦੇ ਆ ਤੇ ਹਊਆ ਬਣ ਗਿਆ ਲੋਕਾਂ ਦੇ। ਇਹੋ ਜਿਹਾ ਕੁਝ ਨਹੀਂ ਹੈਗਾ। ਇਹ ਇੱਕ ਖਾਲਸ ਰਾਜ, ਜਿੱਦਾਂ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀਗਾ, ਅਸੀਂ ਵੀ ਚਾਹੁੰਦੇ ਹਾਂ ਕਿ ਕੋਈ ਉਦਾਂ ਦਾ ਰਾਜ ਆਵੇ, ਸਾਨੂੰ ਉਦਾਂ ਦਾ ਲੀਡਰ ਮਿਲੇ। ਸੋ ਅਸੀਂ ਭਾਈ ਸਾਹਿਬ ਦੇ ਵਿੱਚੋਂ ਉਹ ਲੀਡਰ ਦੇਖ ਰਹੇ ਹਾਂ। ਸਭ ਤੋਂ ਪਹਿਲਾਂ ਕੰਮ ਤੁਹਾਨੂੰ ਪਤਾ ਹੈ, ਜਦੋਂ ਉਹਨਾਂ ਦੇ ਕੋਲ ਪਾਵਰ ਕੋਈ ਨਹੀਂ ਸੀਗੀ, ਉਦੋਂ ਵੀ ਉਹ ਭਾਈ ਸਾਹਿਬ ਨੌਜਵਾਨਾਂ ਨੂੰ ਅੰਮ੍ਰਿਤ ਦੇ ਨਾਲ ਜੋੜ ਰਹੇ ਸੀਗੇ, ਨਸ਼ਿਆਂ ਤੋਂ ਹਟਾ ਰਹੇ ਸੀ। ਉਹੀ ਕੰਮ ਉਹ ਬਾਹਰ ਆ ਕੇ ਵੀ ਕਰਨਗੇ, ਕਿਉਂਕਿ ਸਾਡੀ ਜਿਹੜੀ ਰਾਜਨੀਤੀ ਹੈ ਗਲੀਆਂ ਨਾਲੀਆਂ ਤੱਕ ਨਹੀਂ ਆ। ਅਸੀਂ ਆਪਣੇ ਨੌਜਵਾਨਾਂ ਨੂੰ ਬਚਾਉਣਾ ਹੈ ਜੋ ਨਸ਼ਿਆਂ ਦੇ ਵਿੱਚ ਰੁੜ ਗਏ ਨੇ। ਹੜ੍ਹ ਨਸ਼ਿਆਂ ਦਾ ਤੁਸੀਂ ਦੇਖੋ ਚਾਰ ਚੁਫੇਰੇ ਆਇਆ ਵਾ, ਉਸ ਚੀਜ਼ ਤੋਂ ਜੇ ਕੰਟਰੋਲ ਹੋ ਗਿਆ ਤਾਂ ਸਾਰਾ ਕੁਝ ਵਿੱਚ ਹੀ ਆ ਜਾਊਗਾ।
ਸਭ ਤੋਂ ਪਹਿਲਾਂ ਇਹ ਆ ਵੀ ਮੈਂ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਜਿੰਨੀ ਵੀ ਸੰਗਤ ਆ, ਜਿੰਨੇ ਨੌਜਵਾਨ ਇੱਥੇ ਪਹੁੰਚੇ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਇਹ ਇੱਕ ਬੰਦੇ ਦਾ ਕੰਮ ਨਹੀਂ ਸੀ। ਇਹ ਸਾਰਿਆਂ ਨੇ ਇਕਜੁੱਟ ਹੋ ਕੇ ਇੰਨੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜਿਹੜੀ ਜਿੱਤ ਮੇਰੇ ਹਿਸਾਬ ਨਾਲ ਡੇਢ ਲੱਖ ਤੋਂ ਪਲੱਸ ਜਿਹੜੀ ਵੋਟ ਭਾਈ ਸਾਹਿਬ ਲੀਡ ਦੇ ਵਿੱਚ ਜਾ ਰਹੇ ਆ। ਤੇ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਇਸੇ ਤਰ੍ਹਾਂ ਅੱਗੇ ਵੀ ਪੰਜਾਬ ਦਾ ਭਵਿੱਖ ਉਜਲਾ ਕਰਨ ਵਾਸਤੇ, ਪੰਜਾਬ ਦੀ ਨੌਜਵਾਨੀ ਦਾ ਭਵਿੱਖ ਉਜਲਾ ਕਰਨ ਦਾ ਕਰਕੇ ਆਪਾਂ ਇੱਕ ਦੇ ਵਿੱਚ ਰਹਿਣਾ ਵਾ ਤੇ ਹੋਰ ਵੀ ਬਹੁਤ ਮੁਹਿੰਮਾਂ ਨੂੰ ਆਪਾਂ ਸਰ ਕਰਨਾ ਵਾ। ਬਹੁਤ ਵੱਡੀਆਂ ਅੱਜ ਜਿੱਤਾਂ ਕਰਨੀਆਂ। ਇਹ ਸਾਡੀ ਛੋਟੀ ਜਿੱਤ ਹੈ ਤੇ ਇਹਦੇ ਤੋਂ ਅੱਗੇ ਸਾਡੀ ਇਹ ਆਖਰੀ ਜਿੱਤ ਨਹੀਂ ਹੈ, ਇਹ ਸਾਡੀ ਸ਼ੁਰੂਆਤ ਆ ਤੇ ਇਹ ਸ਼ੁਰੂਆਤ ਅੱਗੇ ਵਧਦੀ ਜਾਊਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਭਵਿੱਖ ਦੇ ਵਿੱਚ ਹੋਰ ਵੀ ਮੁਹਿੰਮਾਂ ਸਰ ਹੋਣਗੀਆਂ।
ਖਾਲਸਾ ਪੰਥ ਨੂੰ ਵਧਾਈ ਦੇਣਾ ਚਾਹੁੰਦਾ। ਅੱਜ ਝੂਠ ਤੇ ਸੱਚ ਦੀ ਜਿੱਤ ਹੋਈ ਹੈ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਕੂੜ ਦਾ ਜਿਹੜਾ ਸੀ ਉਹ ਅੱਜ ਖਾਤਮਾ ਹੋ ਗਿਆ ਹੈ ਤੇ ਸੱਚ ਦਾ ਸੂਰਜ ਜਿਹੜਾ ਹੈ ਉਹ ਖਾਲਸਾ ਪੰਥ ਨੇ ਚੜ੍ਹਾਤਾ। ਇੱਕ ਨਵੀਂ ਰੌਸ਼ਨੀ, ਇੱਕ ਨਵੀਂ ਸਵੇਰ, ਇੱਕ ਨਵਾਂ ਸੂਰਜ ਜਿਹੜਾ ਹੈ ਅੱਜ ਉਹ ਖਾਲਸਾ ਪੰਥ ਵਿੱਚ ਚੜ੍ਹਿਆ। ਮੈਂ ਸਾਰੇ ਖਾਲਸਾ ਪੰਥ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ। ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਗਲਤ ਨਾਰਾ ਨਾ ਲਾਇਆ ਜੇ। ਸਾਨੂੰ ਹਿੰਦੂਆਂ ਨੇ ਵੋਟਾਂ ਵੀ ਪਾਈਆਂ ਨੇ, ਮੁਸਲਮਾਨਾਂ ਪਾਈਆਂ, ਈਸਾਈਆਂ ਪਾਈਆਂ, ਸਾਰੇ ਲੋਕਾਂ ਨੇ ਪਾਈਆਂ ਨੇ। ਸਾਡਾ ਧਰਮ ਸਭ ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦੱਸੇ ਬਾਹਰਾ ਜੀਓ। ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਔਰ ਚਾਰ ਦਰਵਾਜ਼ੇ ਦਰਬਾਰ ਸਾਹਿਬ ਦੇ ਰੱਖੇ ਸੀ। ਸੋ ਹਿੰਦੂ ਸਾਡੇ ਭਰਾ ਨੇ। ਅਸੀਂ ਸਭ ਤੋਂ ਪਹਿਲਾਂ ਸਾਡੀਆਂ ਚਾਰ ਮੰਗਾਂ, ਇੱਕ ਤਾਂ ਉਹ ਰਿਹਾ ਕਰਾਉਣੇ ਸਾਰੇ ਸਿੰਘ, ਇੱਕ ਨਸ਼ਾ ਛਡਾਉਣਾ, ਇੱਕ ਬੇਰੁਜ਼ਗਾਰੀ ਖਤਮ ਕਰਨੀ, ਇੱਕ ਆ ਬਾਰਡਰ ਖੁਲ੍ਹਾਉਣਾ ਹੈ ਜਿਹਦੇ ਨਾਲ ਕਿਸਾਨਾਂ ਦੀਆਂ ਫਸਲਾਂ ਜਾ ਕੇ ਪਾਕਿਸਤਾਨ ਤੇ ਗਾਂਹ ਹੋਰ ਮਹਿੰਗੀਆਂ ਵਿਕਣ।